ਸ਼ਰਮਨਾਕ ਹਰਕਤ ਆਈ ਸਾਹਮਣੇ, ਕੁੜੀ ਧਮਕੀ ਨਾਲ ਡਰਾ ਦਿੱਤੀ। ਸ਼ਰਮਨਾਕ ਹਰਕਤ ਆਈ ਸਾਹਮਣੇ, ਕੁੜੀ ਧਮਕੀ ਨਾਲ ਡਰਾ ਦਿੱਤੀ। ਹੋ ਜੂ ਤੁਹਾਡੀ ਆਵਾਜ਼ ਵਧੀਆ, ਡਰਿੰਕ 'ਚ ਸ਼ਰਾਬ ਮਿਲਾ ਦਿੱਤੀ। ਹੋ ਜਾਊ ਤੁਹਾਡੀ ਆਵਾਜ਼ ਵਧੀਆ, ਕੋਲਡ ਡਰਿੰਕ 'ਚ ਸ਼ਰਾਬ ਮਿਲਾ ਦਿੱਤੀ। ਸੱਭਿਆਚਾਰਕ ਸਮਾਗਮ ਸੀ, ਕੁੜੀਆਂ ਗਿੱਧਾ ਪਾਇਆ। ਸੱਭਿਆਚਾਰਕ ਸਮਾਗਮ ਸੀ, ਕੁੜੀਆਂ ਗਿੱਧਾ ਪਾਇਆ। ਤੀਹ ਜਨਵਰੀ ਦਾ ਪ੍ਰੋਗਰਾਮ ਸੀ, ਮਹਾਰਾਸ਼ਟਰ ਵਿੱਚ ਕਰਵਾਇਆ। ਤੀਹ ਜਨਵਰੀ ਦਾ ਪ੍ਰੋਗਰਾਮ ਸੀ, ਮਹਾਰਾਸ਼ਟਰ ਵਿੱਚ ਕਰਵਾਇਆ। ਚੰਗਾ ਪ੍ਰਦਰਸ਼ਨ ਨਾ ਕਰ ਸਕੀਆਂ ਕੁੜੀਆਂ, ਅਧਿਆਪਕ ਨੇ ਝਿੜਕਾਂ ਦਾ ਝੱਖੜ ਝੁਲਾਇਆ। ਚੰਗਾ ਪ੍ਰਦਰਸ਼ਨ ਨਾ ਕਰ ਸਕੀਆਂ ਕੁੜੀਆਂ, ਅਧਿਆਪਕ ਨੇ ਝਿੜਕਾਂ ਦਾ ਝੱਖੜ ਝੁਲਾਇਆ। ਪ੍ਰਦਰਸ਼ਨ ਵਧੀਆ ਕਰਨਾ ਪੈਣਾ, ਝਿੜਕਦੇ ਹੋਏ ਸੁਣਾਇਆ। ਪ੍ਰਦਰਸ਼ਨ ਵਧੀਆ ਕਰਨਾ ਪੈਣਾ, ਝਿੜਕਦੇ ਹੋਏ ਸੁਣਾਇਆ। ਗੁੱਸੇ ਵਿੱਚ ਸੀ ਅਧਿਆਪਕ, ਕੋਲਡ ਡਰਿੰਕ ਕਈ ਲਿਆਇਆ। ਗੁੱਸੇ ਵਿੱਚ ਸੀ ਅਧਿਆਪਕ, ਕੋਲਡ ਡਰਿੰਕ ਕਈ ਲਿਆਇਆ। ਇੱਕ ਇੱਕ ਕਰਕੇ ਸਭ ਨੂੰ ਪਿਆਈ, ਕੁੜੀਆਂ ਨੂੰ ਚੱਕਰ ਆਇਆ। ਇੱਕ ਇੱਕ ਕਰਕੇ ਸਭ ਨੂੰ ਪਿਆਈ, ਕੁੜੀਆਂ ਨੂੰ ਚੱਕਰ ਆਇਆ। ਮਿਲਾਵਟ ਹੋਈ ਵਿੱਚ ਸ਼ਰਾਬ ਦੀ, ਕੁੜੀਆਂ ਨੇ ਪਤਾ ਲਗਾਇਆ। ਮਿਲਾਵਟ ਹੋਈ ਵਿੱਚ ਸ਼ਰਾਬ ਦੀ, ਕੁੜੀਆਂ ਨੇ ਪਤਾ ਲਗਾਇਆ। ਪ੍ਰਿੰਸੀਪਲ ਨੂੰ ਕਰੀ ਸ਼ਿਕਾਇਤ, ਦੁੱਖੜਾ ਆਪਣਾ ਸੁਣਾਇਆ। ਪ੍ਰਿੰਸੀਪਲ ਨੂੰ ਕਰੀ ਸ਼ਿਕਾਇਤ, ਦੁੱਖੜਾ ਆਪਣਾ ਸੁਣਾਇਆ। ਦਿੱਤੀਆਂ ਬਹੁਤ ਧਮਕੀਆਂ ਅਧਿਆਪਕ ਨੇ, ਕਰੀਅਰ ਬਰਬਾਦ ਮੈਂ ਕਰ ਦੂੰਗੀ। ਦਿੱਤੀਆਂ ਧਮਕੀਆਂ ਬਹੁਤ ਅਧਿਆਪਕ ਨੇ, ਕਰੀਅਰ ਬਰਬਾਦ ਮੈਂ ਕਰ ਦੂੰਗੀ। ਤੁਹਾਡੇ ਕਾਗਜ਼ ਮੇਰੇ ਹੱਥ ਵਿੱਚ ਨੇ, ਤੈਨੂੰ ਕਾਲਜ ਤੋਂ ਬਾਹਰ ਕਰ ਦੂੰਗੀ। ਤੇਰੇ ਕਾਗਜ਼ ਮੇਰੇ ਹੱਥ ਵਿੱਚ ਨੇ, ਤੈਨੂੰ ਕਾਲਜ ਤੋਂ ਬਾਹਰ ਕਰ ਦੂੰਗੀ। ਤਾਂ ਇੱਕ ਮਾਨਸਾ ਜ਼ਿਲ੍ਹੇ ਦੇ ਕਾਲਜ ਦਾ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧਿਆਪਕ ਤੇ ਦੋਸ਼ ਲੱਗੇ ਹੈ ਕਿ ਉਸ ਅਧਿਆਪਕ ਨੇ ਉਹਨਾਂ ਨੂੰ ਜਿਹੜੀ ਕੋਲਡ ਡਰਿੰਕ ਦੇ ਵਿੱਚ ਸ਼ਰਾਬ ਜਿਹੜੀ ਪਿਲਾਤੀ। ਕਾਰਨ ਕੀ ਸੀ? ਤੀਹ ਜਨਵਰੀ ਨੂੰ ਜਿਹੜਾ ਇੱਕ ਪ੍ਰੋਗਰਾਮ ਹੁੰਦਾ ਹੈ ਮਹਾਰਾਸ਼ਟਰ ਦੇ ਵਿੱਚ, ਤਾਂ ਮਾਨਸਾ ਜ਼ਿਲ੍ਹੇ ਦੇ ਸੰਬੰਧਿਤ ਕਾਲਜ ਨਾਲ ਪੰਦਰਾਂ ਕੁੜੀਆਂ ਉੱਥੇ ਗਿੱਧੇ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੀਆਂ ਨੇ, ਸ਼ਮੂਲੀਅਤ ਕਰਦੀਆਂ ਨੇ। ਹੋਰ ਵੀ ਉਹਨਾਂ ਨੇ ਪ੍ਰੋਗਰਾਮ ਕਰਨੇ ਹੁੰਦੇ ਆ। ਤਾਂ ਉੱਥੇ ਉਹ ਪਹੁੰਚਦੀਆਂ ਨੇ, ਪਹਿਲਾਂ ਆਪਣਾ ਪ੍ਰੋਗਰਾਮ ਗਿੱਧੇ ਦਾ ਜਿਹੜਾ ਉਹ ਕਰਦੀਆਂ ਨੇ, ਤਾਂ ਉਹ ਚੰਗਾ ਪ੍ਰਦਰਸ਼ਨ ਜਿਹੜਾ ਨਹੀਂ ਕਰ ਪਾਉਂਦੀਆਂ। ਤਾਂ ਇਸ ਤੋਂ ਬਾਅਦ ਜਿਹੜਾ ਅਧਿਆਪਕ ਉਹਨਾਂ ਨਾਲ ਗਿਆ ਹੁੰਦਾ ਹੈ, ਹੋਰ ਵੀ ਅਧਿਆਪਕ ਗਏ ਸੀ, ਤਾਂ ਉਹਨਾਂ ਨੂੰ ਝਿੜਕਦਾ ਹੈ, ਪੂਰੀ ਤਰ੍ਹਾਂ ਝਿੜਕ ਪੈਂਦੀ ਹੈ ਤੇ ਨਾਲ ਕਹਿੰਦੇ ਆ ਅਧਿਆਪਕ ਵੀ ਇਹ ਪ੍ਰੋਗਰਾਮ ਹੈ ਜਿਹੜਾ ਕੋਈ ਛੋਟਾ ਮੋਟਾ ਨਹੀਂ, ਬਹੁਤ ਵੱਡਾ ਪ੍ਰੋਗਰਾਮ ਹੈ, ਤੁਹਾਨੂੰ ਪੋਜੀਸ਼ਨ ਹੈ ਜਿਹੜੀ ਉਹ ਲਿਆਉਣੀ ਪਊ। ਤਾਂ ਇਸ ਤੋਂ ਬਾਅਦ ਇਹ ਵੀ ਉਹ ਕਹਿੰਦੇ ਆ ਕਿ ਅੱਗੇ ਹੋਰ ਪ੍ਰੋਗਰਾਮ ਨੇ, ਤੁਸੀਂ ਵਧੀਆ ਕਰਨਾ ਹੈ, ਆਹ ਪ੍ਰੋਗਰਾਮ ਵਾਂਗੂ ਜਿਹੜਾ ਤੁਸੀਂ ਘਟੀਆ ਪ੍ਰੋਗਰਾਮ ਨਹੀਂ ਕਰਨਾ, ਕਿਉਂਕਿ ਵਿਦਿਆਰਥਣਾਂ ਉੱਥੇ ਚੰਗਾ ਪ੍ਰੋਗਰਾਮ ਨਹੀਂ ਕਰ ਸਕੀਆਂ ਸੀ। ਹੋ ਜਾਂਦਾ ਹੈ, ਬਹੁਤ ਬਹੁਤ ਸਟੇਟਾਂ ਤੋਂ ਜਿਹੜੇ ਵਿਦਿਆਰਥੀ ਆਉਂਦੇ ਆ, ਹੋ ਜਾਂਦਾ ਹੈ, ਆਪਾਂ ਸਾਰੇ ਜਾਣਦੇ ਹਾਂ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਂਦੇ। ਤਾਂ ਇਸ ਤੋਂ ਬਾਅਦ ਵਿਦਿਆਰਥਣਾਂ ਦੱਸਦੀਆਂ ਨੇ ਮੀਡੀਆ ਵਾਲਿਆਂ ਨੂੰ, ਤਾਂ ਹੁਣ ਇਹ ਮਾਮਲਾ ਉੱਭਰ ਕੇ ਸਾਹਮਣੇ ਆਇਆ ਹੈ। ਇਸ ਤੋਂ ਬਾਅਦ ਉਹ ਅਧਿਆਪਕ ਜਿਹੜਾ ਗੁੱਸੇ ਵਿੱਚ ਸੀਗਾ, ਕੋਲਡ ਡਰਿੰਕ ਲਿਆਉਂਦਾ ਤੇ ਇੱਕ ਇੱਕ ਕਰਕੇ ਸਾਰਿਆਂ ਨੂੰ ਪਿਆ ਦਿੰਦਾ। ਤੇ ਜਦੋਂ ਉਹ ਕੋਲਡ ਡਰਿੰਕ ਦੀ ਘੁੱਟ ਭਰਦੀਆਂ ਨੇ ਤਾਂ ਕੁੜੀਆਂ ਦੱਸਦੀਆਂ ਨੇ ਕਿ ਬਹੁਤ ਕੌੜੀ ਸੀ। ਬਾਅਦ ਦੇ ਵਿੱਚ ਉਹਨਾਂ ਨੂੰ ਅਹਿਸਾਸ ਹੋ ਜਾਂਦਾ ਹੈ ਕਿ ਇਹਦੇ ਵਿੱਚ ਸ਼ਰਾਬ ਹੈ ਜਿਹੜੀ ਮਿਲਾਈ ਗਈ। ਤਾਂ ਇੱਕ ਤਾਂ ਬਸ ਦੱਸਿਆ ਜਾ ਰਿਹਾ ਹੈ ਕਿ ਐਂ ਕਹਿ ਕੇ ਪਿਆਤੀ ਕਿ ਇਹ ਖੰਘ ਦੀ ਦਵਾਈ ਹੈ, ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਐਂ ਕਹਿਤਾ ਕਿ ਤੁਹਾਡੀ ਆਵਾਜ਼ ਵਧੀਆ ਹੋ ਜੂ, ਤੁਹਾਡੇ ਸਰੀਰ ਦੇ ਵਿੱਚ ਊਰਜਾ ਆ ਜੂ, ਤੁਸੀਂ ਗਿੱਧਾ ਵਧੀਆ ਪਾਉਂਗੀਆਂ, ਪੋਜੀਸ਼ਨ ਆ ਜੂ। ਤਾਂ ਇਹ ਦੋਸ਼ ਹੈ ਜਿਹੜੇ ਉਸ ਕੁੜੀਆਂ ਦੇ ਵੱਲੋਂ ਲਗਾਏ ਗਏ ਆ। ਤਾਂ ਇਸ ਤੋਂ ਬਾਅਦ ਜਦੋਂ ਪ੍ਰਿੰਸੀਪਲ ਨੂੰ ਸ਼ਿਕਾਇਤ ਕਰਦੀਆਂ ਨੇ, ਪ੍ਰਿੰਸੀਪਲ ਦੇ ਧਿਆਨ ਦੇ ਵਿੱਚ ਲਿਆਉਂਦੀਆਂ ਨੇ, ਤਾਂ ਅਧਿਆਪਕ ਧਮਕੀ ਦੇਣ ਲੱਗ ਜਾਂਦੀ ਹੈ, ਜਿਹੜੇ ਨੇ ਉਹਨਾਂ ਨੂੰ ਕੋਲਡ ਡਰਿੰਕ ਦੇ ਵਿੱਚ ਸ਼ਰਾਬ ਪਿਲਾਈ ਸੀ। ਕਹਿੰਦੇ ਆ ਵੀ ਤੁਹਾਡਾ ਮੈਂ ਕਰੀਅਰ ਬਰਬਾਦ ਕਰ ਦੂੰ, ਤੁਹਾਡੇ ਸਾਰੇ ਕਾਗਜ਼ ਮੇਰੇ ਹੱਥ ਵਿੱਚ ਨੇ, ਤੁਹਾਨੂੰ ਮੈਂ ਬਾਹਰ ਕੱਢ ਦੂੰ। ਤਾਂ ਕੁੜੀਆਂ ਜਿਹੜੀਆਂ ਇਸ ਤੋਂ ਬਾਅਦ ਨੌਂ ਫਰਵਰੀ ਨੂੰ ਵਾਪਸ ਆਉਂਦੀਆਂ ਨੇ, ਤੀਹ ਜਨਵਰੀ ਦਾ ਪ੍ਰੋਗਰਾਮ ਹੁੰਦਾ ਹੈ, ਡਰ ਜਾਂਦੀਆਂ ਨੇ, ਪਰ ਹੁਣ ਉਹ ਚੁੱਪ ਨਹੀਂ ਰਹਿੰਦੀਆਂ। ਹੁਣ ਉਹਨਾਂ ਨੇ ਮਾਮਲਾ ਜਿਹੜਾ ਅੱਗੇ ਰੱਖਤਾ, ਤਾਂ ਕਿ ਸੰਸਥਾਵਾਂ ਵੀ ਵਿਦਿਆਰਥਣਾਂ ਦੇ ਹੱਕ ਦੇ ਵਿੱਚ ਹੈ ਜਿਹੜੀਆਂ ਆਈਆਂ ਨੇ। ਤਾਂ ਦੂਸਰੇ ਪਾਸੇ ਮੈਨੇਜਮੈਂਟ ਦੇ ਅਧਿਕਾਰੀ ਕਹਿ ਰਹੇ ਆ ਕਿ ਸਾਡੇ ਸਾਹਮਣੇ ਇੱਦਾਂ ਦਾ ਕੋਈ ਵੀ ਜਿਹੜਾ ਮਾਮਲਾ ਨਹੀਂ ਆਇਆ, ਨਾ ਹੀ ਸਾਡੇ ਤੱਕ ਜਿਹੜੀ ਗੱਲ ਪਹੁੰਚੀ ਹੈ। ਤਾਂ ਜੇ ਬਾਕੀ ਇਹ ਸਹੀ ਸਾਬਤ ਹੁੰਦੀਆਂ ਨੇ ਕੁੜੀਆਂ, ਮਹਿਲਾ ਅਧਿਆਪਕ ਜਿਹੜੀ ਦੋਸ਼ੀ ਪਾਈ ਗਈ, ਤਾਂ ਇਸ ਤੋਂ ਮੰਦਭਾਗਾ ਹੋ ਹੀ ਨਹੀਂ ਸਕਦਾ। ਸੋ ਪੋਜੀਸ਼ਨ ਆਉਣਾ ਇੱਕ ਅਲੱਗ ਗੱਲ ਹੈ, ਕੱਲੀਆਂ ਇਹੀ ਵਿਦਿਆਰਥਣਾਂ ਤਾਂ ਨਹੀਂ ਗਈਆਂ ਉੱਥੇ ਵੀ ਇਹੀ ਪੋਜੀਸ਼ਨ ਲੈ ਕੇ ਆਉਣਗੀਆਂ। ਵੱਖ-ਵੱਖ ਸਟੇਟਾਂ ਦੇ ਕੋਈ ਵੀ ਸੱਭਿਆਚਾਰਕ ਪ੍ਰੋਗਰਾਮ ਹੁੰਦਾ ਹੈ, ਵੱਖ-ਵੱਖ ਸਟੇਟਾਂ ਤੋਂ ਮੁੰਡੇ ਕੁੜੀਆਂ ਆਪਣੀ ਪਰਫਾਰਮੈਂਸ ਦਿੰਦੀਆਂ ਨੇ, ਚਾਹੇ ਗਿੱਧੇ 'ਚ ਹੈ, ਚਾਹੇ ਭੰਗੜੇ 'ਚ ਹੈ, ਜਾਂ ਕੋਈ ਹੋਰ ਜਿਹੜੀ ਉਹਨਾਂ ਨੇ ਕਲਾਕਾਰੀ ਪੇਸ਼ ਕਰਨੀ ਹੈ। ਤਾਂ ਉੱਥੇ ਆਪਾਂ ਇੰਨਾ ਫੋਰਸ ਵਿਦਿਆਰਥੀ ਨੂੰ ਕਿਵੇਂ ਕਰ ਸਕਦੇ ਹਾਂ ਵੀ ਤੁਸੀਂ ਜਿੱਤਣਾ ਹੈ? ਕਿਵੇਂ ਜਿੱਤਣਗੇ ਉਹ? ਗਾਂਹ ਵਾਲੇ ਵੀ ਮਿਹਨਤ ਕਰਕੇ ਆਏ ਆ। ਤਾਂ ਇਹ ਮਾਮਲਾ ਜਿਹੜਾ ਮਾਨਸਾ ਦੇ ਇੱਕ ਕਾਲਜ ਦਾ ਸਾਹਮਣੇ ਆਇਆ। ਸੋ ਬਾਕੀ ਤੁਸੀਂ ਵੀ ਆਪਣੇ ਵਿਚਾਰ ਹੈ ਜਿਹੜੇ ਕਮੈਂਟਾਂ ਦੇ ਵਿੱਚ ਰੱਖ ਸਕਦੇ ਹੋ।